ਅੱਛਾ, ਇੱਕ ਜੇ ਆਪਾਂ ਅੱਜ ਪੰਜਾਬ ਦੇ ਉਸ ਮਹਾਨ ਸਿੰਗਰ ਕੋਲੇ ਖੜ੍ਹੇ ਹਾਂ, ਹੈ ਨਾ, ਜਿਹਨੇ ਮਤਲਬ ਕਿ ਪੰਜਾਬ ਦੇ ਸੱਭਿਆਚਾਰ ਦੇ ਵਿੱਚ ਜਦੋਂ ਹੀ ਐਂਟਰੀ ਕੀਤੀ ਤੇ ਉਦੋਂ ਹੀ ਮਤਲਬ ਇਹ ਸਰਕਾਰਾਂ ਨੂੰ ਦੁਖਣ ਲੱਗ ਗਿਆ, ਠੀਕ ਆ।
ਹਾਂਜੀ। ਹਾਂਜੀ।
ਬਹੁਤ ਸਾਰੀਆਂ ਜਿਹੜੀਆਂ ਆਪਾਂ ਏਜੰਸੀਆਂ ਨੂੰ ਮਤਲਬ ਇਹ ਲੱਗਣ ਲੱਗ ਗਿਆ ਵੀ ਜਿੰਨੀ ਦੇਰ ਇਹ ਬੰਦਾ ਨਹੀਂ ਨੂੰ ਮਤਲਬ ਲੋਕਾਂ ਦੀ ਕਲਾ ਬਣਾ ਲਿਆ, ਹੈ ਨਾ, ਜਦੋਂ ਇਹ ਪੰਜਾਬ ਦੇ ਮੁੱਦੇ ਉਠਾਉਣ ਲੱਗ ਗਿਆ, ਉਦੋਂ ਬਹੁਤ ਸਾਰੀਆਂ ਏਜੰਸੀਆਂ ਇਹਦੇ ਪਿੱਛੇ ਪੈ ਗਈਆਂ।
ਹਾਂਜੀ। ਹਾਂਜੀ। ਹਾਂਜੀ।
ਤੇ ਤੁਸੀਂ ਇਹਨਾਂ ਦੇ ਜਾਣ ਤੋਂ ਬਾਅਦ ਜਿਹੜਾ ਇਹ ਵਾਲਾ ਸਟੈਚੂ ਜਦੋਂ ਉੱਥੇ ਦਿੱਤਾ, ਮੈਨੂੰ ਯਾਦ ਆ ਮੈਂ ਵੀਡੀਓ ਦੇਖੀਆਂ ਸੀਗੀਆਂ, ਵੀ ਇਹਦੇ ਬਾਰੇ ਫਿਰ ਕਿਵੇਂ ਸਬੱਬ ਬਣਿਆ?
ਹਾਂਜੀ। ਇਹ ਇਉਂ ਆ ਜੀ, ਪਹਿਲਾਂ ਤਾਂ ਮੈਂ ਜਾਣੀ ਸਾਲ ਕੁ ਬਾਅਦ ਬਣਾਇਆ ਜਦੋਂ ਬਾਈ ਜੀ ਦੀ ਡੈਥ ਹੋਈ ਹੈ ਜੀ, ਉਦੋਂ ਸਾਲ ਕੁ ਬਾਅਦ।
ਡੈਥ ਹੋਈ ਹੈ।
ਪਹਿਲਾਂ ਤਾਂ ਚਲੋ ਮਨ ਹੀ ਨਹੀਂ ਕੀਤਾ ਗਿਆ ਵੀ ਐਂ ਵੀ ਅਗਲੇ ਦਾ ਨਾ ਪੁੱਤ ਹੋਇਆ ਵੀ ਅਗਲਾ ਇਹ ਹੋ ਜਾਂਦਾ ਵੀ ਕਈ ਵਾਰ ਐਂ ਹੁੰਦਾ ਵੀ ਆਪਾਂ ਫੇਮ ਦੀ ਖਾਤਰ ਹੈ ਨਾ ਜੋ ਫਿਰ ਜਾਣੀ ਜੀ ਜਿੱਥੇ ਅਸੀਂ ਜਾਂਦੇ ਆਉਂਦੇ ਸੀਗੇ, ਸਾਨੂੰ ਕਹਿੰਦੇ ਵੀ ਜੇ ਪੋਰਟਰੇਟ ਸਾਡੇ ਜਾਂਦੇ ਆ, ਸਾਰੇ ਬਣ ਕੇ ਜਾਂਦੇ ਆ।
ਨਹੀਂ ਕੀਤਾ। ਅਗਲ ਬਿਲਕੁਲ ਬਿਲਕੁਲ ਹਾਂ। ਫੇਮ ਦੀ ਖਾਤਰ ਬਿਲਕੁਲ। ਜਾਂਦੇ।
ਉਹ ਕਹਿੰਦੇ ਵੀ ਬਾਈ ਜੀ ਜੇ ਤੁਸੀਂ ਬਣਾਓ ਤਾਂ ਵਧੀਆ।
ਅੱਛਾ।
ਫਿਰ ਉਹ ਚਲੋ ਅਸੀਂ ਕੇਰਾਂ ਚਿਹਰਾ ਸ਼ੁਰੂ ਕੀਤਾ ਸੀਗਾ, ਚਿਹਰਾ ਵਾਇਰਲ ਕੀਤਾ, ਉਹ ਬਹੁਤ ਪਸੰਦ ਜਾਣੀ ਆਇਆ।
ਬਿਲਕੁਲ। ਪਸੰਦ।
ਫਿਰ ਅਸੀਂ ਥੱਲੋਂ ਬੋਡੀ ਤਿਆਰ ਕੀਤੀ, ਫਿਰ ਸਾਰਾ ਤਿਆਰ ਕਰਕੇ ਫਿਰ ਅਸੀਂ ਉਹ ਉੱਥੇ ਦਿੱਤਾ ਸੀਗਾ ਜੀ ਉਹਨਾਂ ਦੇ ਮਾਤਾ ਪਿਤਾ ਨੂੰ।
ਅੱਛਾ, ਇਹਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਆਪਾਂ ਇਹ ਕਹਿੰਦੇ ਡਿਫਰੈਂਸ ਜਿਹੜੀ ਇਹਦੇ ਵਿੱਚ ਇੱਕ ਵੱਖਰੀ ਕਿਹੜੀ ਚੀਜ਼ ਲੱਗੀ? ਉਹ ਤਾਂ ਸਟੈਚੂ ਉੱਥੇ ਬਹੁਤ ਗਏ ਸੀ, ਕਿ ਤੁਸੀਂ ਇਹਦੇ ਵਿੱਚ ਕੀ ਥੋੜ੍ਹਾ ਜਿਹਾ ਤੁਹਾਨੂੰ ਲੱਗਿਆ, ਉਹਨਾਂ ਨੇ ਵੀ ਮਹਿਸੂਸ ਕੀਤਾ ਵੀ ਇਹਦੇ ਵਿੱਚ ਕੋਈ ਖਾਸੀਅਤ ਹੈਗੀ ਆ, ਉਹ ਕਿਹੜੀ ਚੀਜ਼ ਸੀ ਇਹਦੇ ਵਿੱਚ ਤੁਹਾਨੂੰ ਲੱਗੀ?
ਹਾਂਜੀ। ਇੱਕ ਤਾਂ ਉਹ ਕਹਿੰਦੇ ਸੀ ਵੀ ਫੇਸ ਸਾਨੂੰ ਜਮਾਂ ਰੀਅਲ ਲੱਗਦਾ
ਅੱਛਾ, ਸਭ ਤੋਂ ਵੱਡੀ ਗੱਲ ਜਿਹੜਾ ਫੇਸ
ਵੀ ਜਦੋਂ ਹੋਣ ਵਾਲਾ ਜਿਹੜਾ ਮੰਨ ਲਓ ਸੀਗਾ ਉਹਨਾਂ ਦਾ ਫੇਸ ਬਹੁਤ ਵਧੀਆ ਜਾਣੀ ਐਂ ਭਰਮਾ ਹੋ ਗਿਆ ਸੀਗਾ।
ਭਰਮਾ ਸੀ।
ਹਾਂਜੀ, ਅਤੇ ਵੀ ਜੁੱਸਾ ਵੀ ਐਂ ਸੀਗਾ ਉਹਨਾਂ ਦਾ ਸੇਮ ਹੀ, ਬੈਕ ਤੋਂ ਵੀ ਅਤੇ ਫਰੰਟ ਤੋਂ ਵੀ। ਅਤੇ ਇੱਕ ਉਹ ਕਹਿੰਦੇ ਵੀ ਸਾਨੂੰ ਵੀ ਜਿਵੇਂ ਲੁੱਕ ਆ, ਚਲੋ ਦੇਸੀ ਲੁੱਕ ਜਿਵੇਂ ਆਮ ਆਪਣੇ ਪੰਜਾਬੀਆਂ ਦੀ ਹੁੰਦੀ ਆ ਉਸ ਸਹੀ।
ਪੰਜਾਬੀਆਂ ਦੀ ਕਿਉਂਕਿ ਜਿਸ ਲੁੱਕ ਨੂੰ ਇਹ ਵੀ ਬਹੁਤ ਲਾਈਕ ਕਰਦਾ ਸੀ, ਹਨਾ, ਜਿਹਦੇ ਵਿੱਚ ਰਹਿਣਾ।
ਹਾਂਜੀ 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 ਹਾਂਜੀ
ਇਹ ਚੀਜ਼ਾਂ ਦੇਖ ਕੇ ਮੈਨੂੰ ਯਾਦ ਆ ਉਹਨਾਂ ਦੀ ਮਾਂ ਨੇ ਵੀ ਕੁਝ ਸ਼ਬਦ ਜਿਹੜੇ ਕਹੇ ਸੀ ਵੀ ਹੁਣ ਤੱਕ ਜਿਹੜੇ ਆਏ ਆ ਮੈਨੂੰ ਇਹ ਬਹੁਤ ਜਚਿਆ, ਹਨਾ, ਤੇ ਤੁਹਾਡਾ ਮਾਣ ਤਾਣ ਵੀ ਬਹੁਤ ਵਧੀਆ, ਬਹੁਤ ਸਤਿਕਾਰ ਕੀਤਾ, ਹਨਾ।
ਹਾਂਜੀ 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 ਹਾਂਜੀ, ਬਹੁਤ ਵਧੀਆ ਜੀ, ਬਹੁਤ ਸਤਿਕਾਰ ਕੀਤਾ। ਹਾਂਜੀ
ਜਗਜੀਤ ਜੀ, ਆਪਾਂ ਅੱਗੇ ਚੱਲੀਏ, ਹਨਾ, ਆਜੋ ਹੋਰ ਆਪਾਂ ਗੱਲਾਂ ਬਾਤਾਂ ਕਰੀਏ।
ਹਾਂਜੀ
ਇੱਕ ਇਹ ਸਾਹਮਣੇ ਜਿਹੜੀ ਪੰਜਾਬੀ ਸੱਭਿਆਚਾਰ ਦੇ ਨਾਲ ਪ੍ਰਫੁੱਲਤ ਜਿਹੜਾ ਸਟੈਚੂ ਐਡਾ ਵੱਡਾ ਬਣਾ ਰਹੇ ਹਾਂ ਆਪਾਂ, ਠੀਕ ਆ, ਇਹ ਕੰਪਲੀਟ ਹੋ ਗਿਆ ਜਾਂ ਹਜੇ ਕੁਛ ਇਹਦਾ ਬਾਕੀ ਰਹਿੰਦਾ? ਜਗਜੀਤ ਜੀ, ਆਹ ਵਾਲਾ ਜਿਹੜਾ ਆਪਾਂ ਸਟੈਚੂ ਬਣਾਇਆ ਵਾ, ਹਨਾ, ਇਹਦੇ ਬਾਰੇ ਸਾਨੂੰ ਮਾੜਾ ਜਿਹਾ ਦੱਸੋ ਵੀ ਵੈਸੇ ਤਾਂ ਇਹ ਨਿਰਸੰਦੇਹ ਸਾਡੇ ਸੱਭਿਆਚਾਰ ਨੂੰ ਪੇਸ਼ ਕਰਦਾ, ਹਨਾ।
ਹਾਂਜੀ, ਹਾਂਜੀ।
ਸਾਡਾ ਸੱਭਿਆਚਾਰ ਇੱਕ ਸਮੇਂ ਉਹੋ ਜਿਹਾ ਹੁੰਦਾ ਸੀ ਜਦੋਂ ਤਕਰੀਬਨ ਹਰ ਘਰੇ ਦੂਜੇ ਤੀਸਰੇ ਘਰੇ ਘੋੜੀ ਹੁੰਦੀ ਸੀ, ਸਾਡੇ ਬਜ਼ੁਰਗ ਟੌਰ ਨਾਲ ਉਹਨਾਂ ਦੇ ਉੱਪਰ ਜਿਹੜਾ ਹੈਗਾ ਸਵਾਰੀਆਂ ਕਰਦੇ ਸੀ, ਹਨਾ, ਖੁੱਲ੍ਹੇ ਕੁੜਤੇ ਪਜਾਮੇ ਪਾਉਂਦੇ ਸੀ, ਠੀਕ ਆ।
ਹਾਂਜੀ। ਹਾਂਜੀ। ਹਾਂਜੀ।
ਇਹਦੇ ਬਾਰੇ ਦੱਸੋ ਵੀ ਇਹ ਕਿੱਥੋਂ ਦੀ ਹੈ, ਕੀ ਇਹਦੀ ਇਤਿਹਾਸ ਕੀ ਹੈ?
ਇਹ ਸਰਦਾਰ ਹਰੀ ਸਿੰਘ ਆ ਜੀ, ਸਿਵੀਆਂ ਤੋਂ, ਜਗਰਾਉਂ ਦੇ ਕੋਲੇ ਲਾਗੇ ਪਿੰਡ।
ਅੱਛਾ, ਸਰਦਾਰ ਹਰੀ ਸਿੰਘ ਸਿਵੀਆਂ ਤੋਂ ਨੇ, ਠੀਕ ਹੈ।
ਹਾਂਜੀ ਹਾਂਜੀ। ਇਹ ਇਸ ਵਕਤ ਕੈਨੇਡਾ ਰਹਿੰਦੇ ਆ ਜੀ, ਜਾਣੀ ਉੱਥੇ ਹੀ ਰਹਿੰਦੇ ਆ।
ਕੈਨੇਡਾ ਰਹਿੰਦੇ, ਠੀਕ ਹੈ,
ਉਹਨਾਂ ਨੇ ਸਾਨੂੰ ਜਦੋਂ ਆਏ ਸੀ ਉਦੋਂ ਔਡਰ ਦੇ ਗਏ ਸੀ ਪਿਛਲੀ ਵਾਰ, ਅਤੇ ਉਹ ਜਦੋਂ ਕਹਿੰਦੇ ਵੀ ਅਸੀਂ ਆਵਾਂਗੇ ਉਦੋਂ ਤੁਸੀਂ ਤਿਆਰ ਕਰ ਦਿਓ, ਅਤੇ ਜਦੋਂ ਅਸੀਂ ਆਵਾਂਗੇ ਉਦੋਂ ਫਿਰ ਆਪਾਂ ਫਿਟਿੰਗ ਕਰ ਲਾਂਗੇ ਜੀ।
ਠੀਕ ਹੈ।
ਹਾਂਜੀ।
ਨਹੀਂ, ਇਹ ਹੈ ਉਹਨਾਂ ਦਾ ਆਪਦਾ ਹੀ ਹੈ ਜੀ?
ਹਾਂ, ਉਹਨਾਂ ਦਾ ਆਪਦਾ ਹੀ ਹੈ ਜੀ।
ਅੱਛਾ, ਜਿਉਂਦੇ ਜੀ ਉਹਨਾਂ ਨੇ ਆਪਣਾ।
ਹਾਂਜੀ ਹਾਂਜੀ, ਜਿਉਂਦੇ ਜੀ। ਹਾਂਜੀ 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 ਹਾਂਜੀ, ਉਹ ਜਿਉਂਦੇ ਹੀ ਆ ਜੀ।
ਅੱਛਾ ਅੱਛਾ, ਠੀਕ ਆ। ਅੱਛਾ, ਸਿਵੀਆਂ ਦੇ ਆ, ਕੈਨੇਡਾ 'ਚ ਰਹਿੰਦੇ ਆ, ਹੈਂ।
ਹਾਂਜੀ ਹਾਂਜੀ, ਕੈਨੇਡਾ ਤੋਂ ਰਹਿੰਦੇ।
ਉਹਨਾਂ ਨੂੰ ਇਹ ਲੱਗਿਆ ਹੋਣਾ ਵੀ ਮੈਂ ਇਹ ਚੀਜ਼ ਨੂੰ ਬਣਾ ਕੇ ਆਪਦੀ ਜਿਉਂਦੇ ਜੀ ਇੱਥੇ ਪੇਸ਼ ਕਰ ਸਕਾਂ।
ਹਾਂ ਹਾਂਜੀ ਹਾਂਜੀ, ਇਹਨਾਂ ਨੂੰ ਸ਼ੌਂਕ ਸੀਗਾ ਜੀ ਘੋੜੇ ਰੱਖਣ ਦਾ ਜਾਂ ਜਿਵੇਂ ਬੰਦੂਕ ਆ, ਹਾਂਜੀ, ਸਾਰਾ ਇਹਨਾਂ ਨੂੰ ਹਾਂਜੀ ਸ਼ੌਂਕ ਸੀਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਇਹ ਹੁਣ ਕੰਪਲੀਟ ਹੈ ਜੀ ਇਹ?
ਹਾਂ, ਬਸ ਥੋੜ੍ਹਾ ਫਾਈਨਲ ਟੱਚ ਰਹਿੰਦੇ ਆ ਜੀ।
ਮਾੜੀ ਮੋਟੀ ਇਹਦੀ
ਫਾਈਨਲ ਟੱਚ ਰਹਿੰਦੇ। ਹਾਂਜੀ ਹਾਂਜੀ ਹਾਂ, ਫਾਈਨਲ ਟੱਚ।
ਹੋਰ ਵੀ ਗੱਲਾਂ, ਚਲੋ ਹੁਣ ਗੱਲਾਂ 'ਚ ਗੱਲ ਚੱਲ ਪਈ, ਇਹ ਜਿਹੜੀਆਂ ਤੁਸੀਂ ਤਿਆਰ ਕਰਦੇ ਹੋ ਇਹਨਾਂ ਦੀ ਉਮਰ ਕਿੰਨੀ ਕੁ ਆ, ਕਿੰਨਾ ਕੁ ਸਮਾਂ ਜਿਹੜੀਆਂ ਇਹ ਡਿਊਰੇਬਲ ਹੈਗੀਆਂ?
ਇਹ ਆਉਂ ਆ ਜੀ, ਇਹਨਾਂ ਦੀ ਅਸਲ ਤਾਂ ਜਿਹੜੀ ਸਾਂਭ ਸੰਭਾਲ ਤੇ ਆ। ਅਸੀਂ ਮੰਨ ਲਓ 50 ਸਾਲ ਦੀ ਗਾਰੰਟੀ ਦਿੰਦੇ ਹਾਂ।
50 ਸਾਲ, ਮਤਲਬ ਤੁਸੀਂ 50 ਸਾਲ ਦੀ ਇਹਨਾਂ ਚੀਜ਼ਾਂ ਦੀ ਗਾਰੰਟੀ ਦਿੰਦੇ ਹੋ?
ਹਾਂਜੀ ਹਾਂਜੀ। ਬਾਕੀ ਇਉਂ ਆ ਜੀ, ਜਿਵੇਂ 5-7 ਸਾਲਾਂ ਬਾਅਦ ਪਤਾ ਕੀ ਗੱਲ ਹੈ, ਬਾਹਰ ਹੈ ਮੀਂਹ ਵੀ ਪੈਣਾ ਹਨਾ, ਬਾਰਿਸ਼ ਵੀ ਆਉਂਦੀ ਹੈ, ਹਨੇਰੀਆਂ ਹਨਾ, ਧੁੱਪ ਵੀ ਹੁੰਦੀ ਹੈ, ਆਪਣੇ ਮੌਸਮ ਹੈ, ਕਿਤੇ ਜ਼ਿਆਦਾ ਸਰਦੀ ਆ ਜਾਂਦੀ, ਕਿਤੇ ਧੁੱਪ ਹੁੰਦੀ ਹੈ ਜ਼ਿਆਦਾ। ਤੇ ਇਹਨੂੰ ਜਾਣੀ ਦੀ ਇਹਦੀ ਕੇਅਰ ਕਰਨੀ, 5-7 ਸਾਲਾਂ ਬਾਅਦ ਰੰਗ ਕਰਵਾਉਣਾ ਜ਼ਰੂਰੀ ਹੈ ਜੀ।
ਅੱਛਾ।
ਕੋਈ ਵੀ ਚੀਜ਼ ਆਪਾਂ ਜੋ ਹੁਣ ਆਪਾਂ ਮਕਾਨ ਬਣਾਉਂਦੇ ਆ, ਜੇ ਆਪਾਂ ਕੇਅਰ ਨਾ ਕਰੀਏ ਉਹ ਵੀ ਖਰਾਬ ਹੋ ਜਾਂਦੇ ਜੀ। ਹੈ ਜਾਣੀ ਦੀ ਇਹਦੀ ਜਾਣੀ ਸਾਂਭ ਸੰਭਾਲ ਦੇ ਸਿਰ ਤੇ ਹੈ।
ਅੱਛਾ ਜਗਜੀਤ ਵੀਰੇ, ਜਿਹੜੀ ਅੱਜ ਕੱਲ੍ਹ ਇਹ ਚੀਜ਼ ਆ, ਪਹਿਲਾਂ ਤਾਂ ਮੰਨ ਲਓ ਆਪਾਂ ਇੱਧਰ ਹੀ ਆ ਜਾਈਏ ਹਨਾ, ਇਹ ਚੀਜ਼ਾਂ ਪਹਿਲਾਂ ਮੈਨੂੰ ਲੱਗਦਾ ਵੀ ਸਭ ਤੋਂ ਪਹਿਲਾਂ ਤਾਂ ਪੱਥਰ ਦੀਆਂ ਹੁੰਦੀਆਂ ਹੋਣਗੀਆਂ ਹਨਾ, ਜਾਂ ਮਿੱਟੀ ਦੀਆਂ।
ਹਾਂਜੀ ਹਾਂਜੀ।
ਹੁਣ ਇਹ ਜਿਹੜੀ ਇਹਨਾਂ ਦੇ ਵਿੱਚ ਸਮੇਂ ਦੇ ਬਦਲਣ ਦੇ ਨਾਲ ਕੀ ਚੇਂਜਸ ਆਈ ਆ, ਹੁਣ ਇਹ ਕਿਹੜੀ ਚੀਜ਼ ਦੀਆਂ ਬਣਦੀਆਂ ਨੇ?
ਹੁਣ ਇਹ ਫਾਈਬਰ ਦੀਆਂ ਬਣਦੀਆਂ ਜੀ, ਫਾਈਬਰ ਗਲਾਸ। ਹਾਂਜੀ, ਹਾਂਜੀ ਹਾਂਜੀ।
ਫਾਈਬਰ ਗਲਾਸ। ਤੇ it means ਇਹ ਆ ਵੀ 4-5 ਸਾਲਾਂ ਬਾਅਦ ਇਹਨਾਂ ਦਾ ਰੰਗ ਰੁੰਗ ਹੋ ਜੇ ਹਨਾ।
ਹਾਂਜੀ।
ਤੇ ਇਹਨਾਂ ਨੂੰ ਆਪਾਂ ਬਚਾ ਕਿਵੇਂ ਸਕਦੇ ਹਾਂ, ਇਹ ਵੀ ਦੱਸੋ ਵੀ ਜਿਨ੍ਹਾਂ ਦੇ ਲੱਗੀਆਂ ਵੀ ਹੈਗੀਆਂ ਹਨਾ ਜਾਂ ਲੈ ਕੇ ਲੋਕ ਗਏ ਆ, ਵੀ ਲੰਬੇ ਸਮੇਂ ਤੱਕ ਇਹਨਾਂ ਦੀ ਆਪਾਂ ਪਰਵਰਿਸ਼ ਕਿਵੇਂ ਕਰ
ਹਾਂਜੀ, ਜ਼ਰੂਰੀ ਤਾਂ ਇਹ ਹੈ ਜੀ ਸਭ ਤੋਂ ਪਹਿਲਾਂ ਵੀ ਜਦੋਂ ਆਪਾਂ ਕੋਈ ਵੀ ਚੀਜ਼ ਤਿਆਰ ਕਰਵਾਉਂਦੇ ਹਾਂ, ਉਹਦੀ ਸਾਂਭ ਸੰਭਾਲ, ਜਿਵੇਂ ਉਹਨੂੰ ਕਵਰ ਹੋਣਾ ਉਹਦਾ ਜ਼ਰੂਰੀ ਆ।
ਹਾਂਜੀ। ਸ਼ੈੱਡ ਹੋਵੇ ਜਿਹੜਾ ਧੁੱਪ ਤੇ।
ਹਾਂਜੀ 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 ਹਾਂਜੀ, ਬਾਰਿਸ਼ ਤੋਂ ਧੁੱਪ ਤੋਂ ਜਿਹੜੀ ਬਚਾ ਰਵੇ।
ਪਹਿਲੀ ਗੱਲ।
ਹਾਂਜੀ, ਤੇ ਬਾਕੀ ਜਿਵੇਂ ਆ ਵੀ 5-7 ਛੇਤੀ ਤਾਂ ਉਹ ਕਲਰ ਖਰਾਬ ਨਹੀਂ ਹੁੰਦਾ ਹੈਗਾ ਜੀ, ਜਦੋਂ ਮੰਨ ਲਓ ਕਵਰ ਹੋਇਆ ਹੁੰਦਾ ਨਾ ਉਦੋਂ ਨਹੀਂ ਛੇਤੀ ਖਰਾਬ ਹੁੰਦਾ।
ਠੀਕ ਹੈ।
ਬਾਕੀ ਜਦੋਂ 5-7 ਸਾਲਾਂ ਬਾਅਦ ਫੇਰ ਵੀ ਜਾਣੀ ਦੀ ਇਹਨੂੰ ਥੋੜਾ ਰੰਗ ਵਗੈਰਾ ਜਾਣੀ ਕਰਵਾਉਣਾ ਪੈਂਦਾ।
ਅੱਛਾ, ਫਿਰ ਜਦੋਂ ਅਗਲਾ ਇਹ ਮੰਨਦਾ ਵੀ ਯਾਰ ਆਪਾਂ ਨੂੰ ਇਹਨਾਂ ਦੀ ਹੁਣ ਰਿਪੇਅਰੇਬਲ ਕਰਾਉਣੀ ਚਾਹੀਦੀ ਹੈ ਜਾਂ ਆਪਾਂ ਨੂੰ ਕਲਰ ਕਰਾਉਣਾ ਚਾਹੀਦਾ ਹਨਾ, ਉਦੋਂ ਵੀ ਫਿਰ ਤੁਸੀਂ ਜਾ ਕੇ ਫਿਰ ਇਹਨਾਂ ਨੂੰ ਕਲਰ ਵਗੈਰਾ ਕਰਦੇ ਹੋ ਜਾਂ ਕਿਸੇ ਤੋਂ ਵੀ ਕਰਵਾ ਸਕਦੇ ਹੋ?
ਹਾਂਜੀ, ਕਰਦੇ ਆ ਜੀ, ਅਸੀਂ ਕਰਦੇ ਹਾਂ ਜੀ। ਹਾਂਜੀ ਹਾਂਜੀ।
ਮਤਲਬ ਜਿਹੜੀ ਉਹ ਚੀਜ਼ ਹੈਗੀ ਕੁਆਲਿਟੀ ਉਹ ਤੁਹਾਡੇ ਜਾਣ ਨਹੀਂ ਆਊ।
ਹਾਂਜੀ ਹਾਂਜੀ। ਜਿਵੇਂ ਕੋਈ ਪੋਰਟਰੇਟ ਹੈ ਸਾਰਾ, ਜਿਵੇਂ ਉਹ ਫਿਰ ਸਾਨੂੰ ਹੀ ਫੋਨ ਲਾਉਂਦੇ ਆ ਵੀ ਤੁਸੀਂ ਜਿਵੇਂ ਹੁਣ ਬਰੀਕੀ ਦੇ ਵਿੱਚ ਇੱਕ ਸ਼ੇਡ ਦੇ ਜਾਣੀ ਕਈ ਕਈ ਸ਼ੇਡਾਂ ਲੱਗਦੀਆਂ, ਜਿੱਥੇ ਹੁਣ ਆਹ ਮਸਲ ਆਉਂਦਾ ਜੀ, ਡਾਰਕ ਲਾਈਟ, ਉਸ ਹਿਸਾਬ ਨਾਲ ਫਿਰ ਇਹ ਕਰਕੇ ਮਿਕਸਿੰਗ ਕਰਨੀ ਪੈਂਦੀ ਹੈ ਸਾਰੀ।
ਜਿਹੜੀ ਐਡੀ ਬਰੀਕੀ ਚੀਜ਼ ਠਾਉਣੇ ਹੋ ਮੰਨ ਲਓ।